ਪਿੰਡ ਨਰਾਇਣਗੜ੍ਹ ਵਿਖੇ ਮੰਦਰ 'ਚ ਚੋਰੀ ਦੀ ਘਟਨਾ ਨੂੰ ਲੈ ਕੇ ਪੰਚਾਇਤ ਤੇ ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਵਿਰੁੱਧ ਕੀਤੀ ਨਾਅਰੇਬਾਜ਼ੀ। ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਨਰਾਇਣਗੜ੍ਹ ਵਿਖੇ ਮੰਦਰ ਦੇ ਗੋਲਕ ਤੋੜ ਕੇ ਚੋਰੀ ਕੀਤੇ ਜਾਣ ਦੀ ਘਟਨਾ ਖਿਲਾਫ ਪਿੰਡ ਵਾਸੀਆਂ ਤੇ ਪੰਚਾਇਤ ਵੱਲੋਂ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਲੋਕਾਂ ਨੇ ਨਾਅਰੇਬਾਜ਼ੀ ਕਰਕੇ ਚੋਰਾਂ ਤੇ ਨਸ਼ਾ ਤਸਕਰਾਂ ਵਿਰੁੱਧ ਗੁੱਸਾ ਜਤਾਇਆ। ਪਿੰਡ ਵਾਸੀਆਂ ਦਾ ਆਰੋਪ ਹੈ ਕਿ ਇਸ ਚੋਰੀ ਦੀ ਘਟਨਾ ਮੰਦਰ ਵਿੱਚ ਪਹਿਲਾਂ ਕਈ ਵਾਰ ਹੋ ਚੁੱਕੀ ਹੈ ਤੇ ਕਈ ਵਾਰ ਵਿਅਕਤੀਆਂ ਤੇ ਸ਼ੱਕ ਜਤਾਇਆ ਗਿਆ ਹੈ, ਜੋ ਨਸ਼ਾ ਵਿੱਚ ਲਿਪਤ ਹੋਣ ਦੇ ਕਿਰਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਕਮੇਟੀ ਕੋਲ ਇਸ ਸੰਬੰਧੀ ਵੀਡੀਓ ਵੀ ਮੌਜੂਦ ਹੈ। ਇਸ ਵਿੱਚ ਦੱਸਿਆ ਗਿਆ ਕਿ ਮੰਦਰ ਵਿੱਚ ਨਸ਼ਾ ਵੀ ਕੀਤਾ ਜਾਂਦਾ ਹੈ। ਸੰਜੀਦੇ ਤੌਰ ਤੇ ਧਾਰਮਿਕ ਸਥਾਨ ਤੇ ਪਵਿੱਤਰਤਾ ਦਾ ਖਿਲਵਾੜ ਕੀਤਾ ਜਾ ਰਿਹਾ ਹੈ। ਸਮੂਹ ਕਲੱਬ ਨਰਾਇਣਗੜ੍ਹ ਦੇ ਪਿੰਡ ਪੰਚਾਇਤ ਤੇ ਮਾਮਲੇ ਦੀ ਪੈਰਵਾਈ ਕੀਤੀ ਜਾ ਰਹੀ ਹੈ ਤਾਂ ਜੋ ਦੁਸ਼ਟ ਤੱਤਾਂ ਖਿਲਾਫ ਕਾਰਵਾਈ ਕੀਤੀ ਜਾ ਸਕੇ, ਪਿੰਡ ਨੂੰ ਸ਼ਾਂਤੀ ਕਾਇਮ ਰੱਖਿਆ ਜਾ ਸਕੇ। ਪਿੰਡ ਵਾਸੀਆਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਹਨਾਂ ਤੱਥਾਂ ਖਿਲਾਫ ਕੜੀ ਕਾਰਵਾਈ ਕੀਤੀ ਜਾਵੇ ਤਾਂ ਜੋ ਮੰਦਰਾਂ ਦੀ ਪਵਿੱਤਰਤਾ ਅਤੇ ਪਿੰਡ ਦੀ ਅਮਨ ਸ਼ਾਂਤੀ ਬਣੀ ਰਹੇ। ਇਸ ਮਾਮਲੇ ਦੀ ਚੌਂਕੀ ਇੰਚਾਰਜ ਘਰਾਚੋਂ ਮਿਹਰ ਸਿੰਘ ਨਾਲ ਗੱਲਬਾਤ ਕੀਤੀ। ਉਹਨਾਂ ਦੱਸਿਆ ਕਿ ਪੰਚਾਇਤ ਵੱਲੋਂ ਦਿੱਤੀ ਗਈ ਸ਼ਿਕਾਇਤ ਦੇ ਆਧਾਰ ਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਦੂਸਰੇ ਦੀ ਭਾਲ ਜਾਰੀ ਹੈ। ਇਸ ਮੌਕੇ ਪਿੰਡ ਵਾਸੀ ਆਦਿ ਹਾਜ਼ਰ ਸਨ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਇਹ ਸੀਸੀਟੀਵੀ ਕੈਮਰੇ ਦੀ ਵੀਡੀਓ ਰਾਹੀਂ ਦੇਖੋ ਕਿਸ ਤਰ੍ਹਾਂ ਚੋਰ ਬੈਠ ਕੇ ਆਰਾਮ ਨਾਲ ਚੋਰੀ ਨੂੰ ਘਟਨਾ ਨੂੰ ਅੰਜਾਮ ਦੇ ਰਿਹਾ ਹੈ, ਕਿਸ ਤਰ੍ਹਾਂ ਗੋਲਕ ਵਿੱਚੋਂ ਪੈਸੇ ਕੱਢ ਰਿਹਾ ਹੈ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਨਸ਼ੇੜੀ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ!
ਬਰਿੰਦਰ ਕੌਰ ਭਰਾਜ ਮਰਦਾਬਾਦ! ਮੁਰਦਾਬਾਦ! ਮੁਰਦਾਬਾਦ! ਬਰਿੰਦਰ ਕੌਰ ਭਰਾਜ ਮਰਦਾਬਾਦ! ਮੁਰਦਾਬਾਦ! ਮੁਰਦਾਬਾਦ! ਨਸ਼ੇੜੀ ਸਰਕਾਰ ਮਰਦਾਬਾਦ! ਮੁਰਦਾਬਾਦ! ਮੁਰਦਾਬਾਦ! ਨਸ਼ੇੜੀਆਂ ਦੀ ਪੱਖ ਕਰਨ ਵਾਲੀ ਸਰਕਾਰ ਮਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਝੂਠਿਆਂ ਦੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮਰਦਾਬਾਦ!
ਹਾਂਜੀ, ਆਪਣਾ ਨਾਮ ਜੀ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਦਵਿੰਦਰ ਸਿੰਘ, ਕੀ ਗੱਲਬਾਤ ਹੋਈ ਹੈ ਅੱਜ ਜੀ?
ਗੱਲਬਾਤ ਹੋਈ ਹੈ ਜੀ, ਸਾਡੇ ਪਿੰਡ ਦੇ ਵਿੱਚ ਕਈ ਗਲਤ ਅਨਸਰ ਰਹਿ ਰਹੇ ਨੇ। ਉਹ ਨਸ਼ਾ ਕਰਕੇ, ਨਸ਼ੇ ਦੇ ਗੋਲੀਆਂ ਖਾ ਕੇ, ਜੋ ਵੀ ਨਸ਼ਾ ਕਰਦੇ ਨੇ, ਉਹ ਆਦੀ ਨੇ ਨਸ਼ੇ ਦੇ, ਖਲਲ ਪਾਉਂਦੇ ਨੇ ਸਾਰੇ ਪਿੰਡ ਦੇ ਵਿੱਚ। ਸਾਰੇ ਪਿੰਡ 'ਚ ਜਿੱਥੇ ਜਿੱਧਰ ਨੂੰ ਜਿਹੜੀ ਗਲੀ ਅਸੀਂ ਜਾਈਏ, ਉਸੇ ਗਲੀ ਸਾਨੂੰ ਉਹ ਨਸ਼ੇੜੀ ਮਿਲ ਜਾਂਦੇ ਨੇ। ਹੁਣ ਉਹ ਇਸ ਗੱਲ ਤੇ ਤੁਲੇ ਨੇ ਵੀ ਸਾਡੇ ਮੰਦਰਾਂ ਦੇ ਵੀ ਸੇਫ ਨਹੀਂ ਹੈਗੇ। ਮੰਦਰ ਦੇ ਵਿੱਚ ਹੁਣ ਕੱਲ੍ਹ ਉਹਨਾਂ ਨੇ ਚੋਰੀ ਕਰੀ ਹੈ, ਗੋਲਕ ਤੋੜਿਆ ਹੈ, ਇੱਟਾਂ ਨਾਲ ਗੋਲਕ ਤੋੜਦੇ, ਉਹ ਵੀਡੀਓ ਸਾਡੇ ਕੋਲੇ ਕਲਿੱਪ ਉਹਦੀ ਹੈਗੀ ਹੈ। ਬਹੁਤ ਬਹੁਤ ਮਤਲਬ ਭੈੜੇ ਅਨਸਰ ਨੇ ਉਹ, ਉਹਨਾਂ ਦੇ ਨੱਥ ਪਾਈ ਜਾਵੇ। ਅਸੀਂ
ਨਹੀਂ, ਪੁਲਿਸ ਨੂੰ ਕੰਪਲੇਂਟ ਕੀਤੀ?
ਪੁਲਿਸ ਨੂੰ ਕੱਲ੍ਹ ਕੰਪਲੇਂਟ ਕੀਤੀ ਹੈ।
ਅੱਜ ਸਵੇਰੇ ਇੱਕ ਮੁੰਡੇ ਨੂੰ ਲੈ ਕੇ
ਅੱਜ ਇੱਕ ਮੁੰਡੇ ਨੂੰ ਲੈ ਗਏ ਫੜ ਕੇ,
ਪਰ ਘੰਟੇ ਨੂੰ ਛੱਡ ਦਿੰਦੇ ਨੇ।
ਪਰ ਬਾਅਦ ਦੇ ਵਿੱਚ ਪਤਾ ਲੱਗਦਾ ਵੀ ਉਹ ਤਾਂ ਘਰੇ ਫਿਰਦਾ ਹੈ।
ਉਰੇ ਪਹਿਲਾਂ ਵੀ ਹੋਈ ਹੈ ਜੀ ਚੋਰੀ?
ਪਹਿਲਾਂ ਵੀ ਕਈ ਵਾਰੀ ਉਹਨੇ ਇਹ ਵਾਕਿਆ ਕਰੇ ਨੇ। ਕਈ ਵਾਰੀ ਚੱਕ ਕੇ ਲੈ ਗਏ। ਉਹਨਾਂ ਦੇ ਪਰਿਵਾਰ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਮਾਂ-ਬਾਪ ਇਹ ਕਹਿ ਕੇ ਛਡਵਾ ਲੈਂਦੇ ਨੇ ਵੀ ਸਾਡਾ ਤਾਂ ਬੱਚਾ ਨੇਕ ਸੁਭਾਅ ਦਾ ਬੱਚਾ ਹੈ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਇਹਨੂੰ ਤੰਗ ਨਾ ਕਰਿਓ, ਇਹਨੂੰ ਛੱਡ ਦਿੱਤਾ ਜਾਵੇ।
ਇੱਕ ਜਣਾ ਪਹਿਲਾਂ ਵੀ ਇਹਨਾਂ ਨੇ ਕੀਤਾ?
ਪਹਿਲਾਂ ਵੀ ਇਹਨਾਂ ਨੇ ਕੀਤਾ ਇਹ ਕੰਮ।
ਪਹਿਲਾਂ ਸਾਡੇ ਕੋਲ ਪ੍ਰੂਫ ਨਹੀਂ ਹੁੰਦਾ ਸੀ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਪ੍ਰਸ਼ਾਸਨ ਨੂੰ ਇਹੀ ਕਰਦੇ ਆ ਵੀ ਇਹਨਾਂ ਤੇ ਨਕੇਲ ਪਾਈ ਜਾਵੇ, ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਸਿੱਟਿਆ ਜਾਵੇ। ਇਸ ਤੋਂ ਘੱਟ ਸਾਡਾ ਕੋਈ ਹੋਰ ਅਸੀਂ ਚਾਹੁੰਦੇ ਨਹੀਂ ਵੀ ਉਹਨਾਂ ਨੂੰ ਸਜ਼ਾ ਲੱਗੇ ਜਾਂ ਕੋਈ ਉਹਨਾਂ ਨੂੰ ਜੇਲ੍ਹ 'ਚ ਭੇਜੇ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਹੈ ਜੀ, ਮੇਰਾ ਨਾਮ ਸਤਪਾਲ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਅੱਜ, ਚੋਰੀ ਦੀ ਘਟਨਾ ਵਾਪਰੀ ਹੈ?
ਚੋਰੀ ਦੀ ਘਟਨਾ ਹੋਈ ਹੈ ਜੀ 19 ਨੂੰ ਜੀ, ਕੱਲ੍ਹ ਜੀ।
ਹਾਂਜੀ।
ਇਹਦੇ ਵਿੱਚ ਪਹਿਲਾਂ ਵੀ ਸਾਡੇ, ਇਹ ਕੱਲ੍ਹ ਨਹੀਂ ਹੋਈ ਜੀ, ਪਹਿਲਾਂ ਬਹੁਤ ਵਾਰੀ ਹੋ ਗਏ, ਸਾਡੇ ਕੈਮਰੇ ਵੀ ਟੁੱਟੇ ਨੇਗੇ। ਹੋਰ ਵੀ ਪਹਿਲਾਂ ਇੱਥੇ ਆਹ ਬਹੁਤ ਕੁਰਸੀਆਂ ਪਈਆਂ ਨੇ, ਉਹ ਦੇਖੋ ਉਧਰ ਮਾਰੋ ਕੈਮਰਾ, ਉਹ ਦੇਖੋ ਵਿੰਗੀਆਂ ਟੇਢੀਆਂ ਕਰੀਆਂ ਪਈਆਂ ਨੇਗੀਆਂ। ਇੱਥੇ ਜਿਹੜਾ ਵੀ ਆਉਂਦਾ ਹਰੇਕ ਇੱਥੇ ਬੁਰਾ ਕਰਕੇ ਜਾਂਦਾ ਜੀ ਮੰਦਿਰ ਦਾ। ਮਾਤਾ ਦਾ ਮੰਦਿਰ ਹੋਵੇ, ਗੁੱਗਾ ਮਾੜੀ ਹੋਊਗਾ, ਜਿੱਥੇ ਵੀ ਧਰਮ ਸਥਾਨ ਦਿਖਦਾ ਇਹਨਾਂ ਦੇ ਅੱਡੇ ਵੀ ਨੇ। ਇਸ ਜਿੱਥੇ ਵੀ ਸਾਨੂੰ ਕੋਈ ਅੱਡੇ ਤੋਂ ਸਾਡੀ ਧੀ ਭੈਣ ਉਰੇ ਆ ਨਹੀਂ ਸਕਦੀ ਮੰਦਿਰ ਦੇ ਵਿੱਚ, ਐ ਹੁੰਦਾ ਵੀ ਕਦੇ ਸਾਡੀ ਧੀ ਭੈਣ ਨੂੰ ਹੱਥ ਵੀ ਪਾ ਸਕਦੇ ਨੇ। ਐਡਾ ਸਾਡੇ ਤੇ ਮਤਲਬ ਕਿ ਇਹਨਾਂ ਦਾ ਬੜਾ ਦਬਦਬਾ ਆ ਸਾਡੇ ਲੋਕਾਂ ਤੇ। ਇਹਨਾਂ ਦੇ ਨੱਥ ਪਾਈ ਜਾਵੇ। ਇਹਨਾਂ ਦੇ ਮਾਂ ਪਿਓ ਨੇ ਜਿਹੜੇ ਕਹਿੰਦੇ ਸਾਡਾ ਤਾਂ ਬੇਦਖਲ ਲਿਖਾਇਆ ਹੋਇਆ, ਪਰ ਉਹਨਾਂ ਦੇ ਵੀ ਨੱਥ ਕਸੀ ਜਾਵੇ। ਉਹ ਕਿਉਂ ਬੇਦਖਲ ਕਹਿੰਦੇ ਨੇ? ਵੀ ਉਹ ਫਿਰ ਪੈਸੇ ਲੈਣ ਦੇ ਮਾਰੇ ਨੇ ਵੀ ਸਾਡੇ ਮੁੰਡੇ ਦੇ ਸੱਟਾਂ ਮਾਰੀਆਂ, ਅਸੀਂ ਲੱਖਾਂ ਰੁਪਈਆ ਇਹਨਾਂ ਤੋਂ ਵਸੂਲੀਏ।
ਮੇਰੀ ਬੇਨਤੀ ਹੈ ਜੀ, ਇਹਨਾਂ ਦੇ ਨੱਥ ਕਸੀ ਜਾਵੇ।
ਨਾਮ ਜੀ?
ਮੇਰਾ ਨਾਮ ਪ੍ਰਗਟ ਸਿੰਘ ਜੀ।
ਪ੍ਰਗਟ ਸਿੰਘ ਜੀ, ਅੱਜ ਨਾਅਰੇਬਾਜ਼ੀ ਕੀਤੀ ਹੈ, ਕਿਸ ਸੰਬੰਧ 'ਚ ਇਹ ਨਾਅਰੇਬਾਜ਼ੀ ਕੀਤੀ ਗਈ ਹੈ?
ਇਹ ਜਿਹੜੀ ਅੱਜ ਨਾਅਰੇਬਾਜ਼ੀ ਕੀਤੀ ਗਈ ਹੈ, ਇਹ ਸਾਡੇ ਮੰਦਿਰ ਦੇ ਵਿੱਚ ਚੋਰੀ ਹੋਈ ਆ। ਅੱਜ ਤੋਂ ਪਹਿਲਾਂ ਵੀ ਕਈ ਵਾਰੀ ਹੋਈ ਆ। ਗੂਗਾ ਮਾੜੀ 'ਚ ਚੋਰੀ ਹੋਈ ਆ, ਉਰੇ ਨਿੰਦਰ ਦੀ ਦੁਕਾਨ ਤੇ ਚੋਰੀ ਹੋਈ ਆ ਤੇ ਸ਼ਮਸ਼ਾਨ ਘਾਟ ਦੇ ਵਿੱਚ ਬੈਠ ਕੇ ਗਰੁੱਪ ਬਣਾਉਂਦੇ ਨੇ। ਉਧਰ ਸਾਡੇ ਟੈਂਕੀ ਬਣੀ ਹੋਈ ਆ ਪਾਣੀ ਵਾਲੀ, ਉੱਥੇ ਵੀ ਗਰੁੱਪ ਬੈਠਦੇ ਨੇ ਇਹ ਨਸ਼ੇੜੀ। ਇਹਨਾਂ ਨੂੰ ਨਸ਼ੇੜੀ ਨੇ ਇਹ, ਜੇ ਅਸੀਂ ਇਹਨਾਂ ਨੂੰ ਫੜਾਉਣੇ ਆ ਤਾਂ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਇੱਕ ਘੰਟੇ ਦੇ ਵਿੱਚ ਘਰੇ ਭੇਜ ਦਿੰਦੀ ਆ ਤੇ ਇਹ ਕਹਿੰਦੇ ਨੇ ਵੀ ਸਾਨੂੰ ਦਬਾਅ ਪਾਤਾ। ਜਿਹੜੀ ਇਹ ਸਰਕਾਰ ਆ, ਇੱਕ ਪਾਸੋਂ ਤਾਂ ਕਹਿੰਦੀ ਆ ਵੀ ਅਸੀਂ ਨਸ਼ਿਆਂ ਨੂੰ ਠੱਲ ਪਾਉਣੀ ਚਾਹੁੰਦੇ ਆ, ਪਰ ਇਹ ਨਸ਼ੇੜੀਆਂ ਨੂੰ ਸਰਕਾਰ ਹੀ ਛੁਡਾ ਰਹੀ ਹੈ। ਇੱਥੋਂ ਭੇਜਦੇ ਹਾਂ ਅਸੀਂ, ਫੜਾ ਕੇ ਭੇਜ ਦਿੰਦੇ ਹਾਂ, ਘੰਟੇ ਦੇ ਬਾਅਦ, 2 ਘੰਟਿਆਂ ਬਾਅਦ ਪਤਾ ਲੱਗਦਾ ਵੀ ਉਹ ਤਾਂ ਘਰੇ ਆ ਗਏ।
ਪਰ ਸਰਕਾਰ ਕਹਿੰਦੀ ਹੈ ਵੀ ਅਸੀਂ ਪਿੰਡਾਂ 'ਚ ਕਮੇਟੀਆਂ ਬਣਾਤੀਆਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ। ਤੁਹਾਨੂੰ ਕੀ ਲੱਗਦਾ ਵੀ ਉਰੇ ਪਿੰਡ 'ਚ ਕੋਈ ਕਮੇਟੀ ਜਾਂ ਕੁਛ?
ਕਮੇਟੀਆਂ ਬਣੀਆਂ ਹੈਗੀਆਂ ਜੀ, ਪਰ ਪ੍ਰੋਪਰ ਨਹੀਂ ਉਹ ਕੰਮ ਕਰਦੀਆਂ।
ਕਮੇਟੀ ਵੀ ਦੇਖੋ ਸਰ, ਬਣਾਉਂਦੇ ਨੇ।
ਹਰੇਕ ਦੇ ਟੀ-ਸ਼ਰਟ ਤੇ ਪਾ ਕੇ ਆਪਣੀਆਂ ਫੋਟੋਆਂ ਨਸ਼ਿਆਂ ਵਿਰੁੱਧ ਆਏ, ਉਹ ਚੀਜ਼ਾਂ ਸਿਰਫ ਦਿਖਾਵੇ ਵਾਸਤੇ ਨੇ, ਅਮਲ ਉਹਨਾਂ ਤੇ ਬਹੁਤ ਘੱਟ ਹੋ ਰਿਹਾ ਇਹ ਚੀਜ਼ਾਂ ਤੇ।
ਉਰੇ ਕਮੇਟੀ ਬਣੀ ਨਹੀਂ ਪਿੰਡ 'ਚ?
ਨਹੀਂ, ਸਾਡੇ ਧਿਆਨ 'ਚ ਹੈ ਨਹੀਂ ਇਹ ਚੀਜ਼ ਵੀ ਕੋਈ ਕਮੇਟੀ ਬਣੀ ਹੈ।
ਤੁਸੀਂ ਸਰਕਾਰੀ ਨੁਮਾਇੰਦਿਆਂ ਨੂੰ ਕਿਸੇ ਨੂੰ ਆਨਾ ਆਪਣਾ ਕਿਸੇ ਪਾਰਟੀ ਵਰਕਰ ਨੂੰ ਕਿਹਾ ਪਿੰਡ ਦੇ ਨੂੰ?
ਨਹੀਂ, ਪਾਰਟੀ ਵਰਕਰ ਇੱਥੇ ਹੀ ਰਹਿੰਦੇ ਨੇ, ਪਾਰਟੀ ਵਰਕਰ ਇਹ ਚੀਜ਼ਾਂ ਕਰਾ ਰਹੇ ਨੇ।
ਓਕੇ।
ਜੇ ਇਹਨਾਂ ਦੇ ਪਾਰਟੀ ਵਰਕਰਾਂ ਦੇ ਦਬਾਅ ਥੱਲੇ ਇਹ ਨਸ਼ੇੜੀਆਂ ਨੂੰ ਲੈ ਜਾਂਦੇ ਨੇ ਫੜ ਕੇ, ਜੇ ਸ਼ਾਮ ਨੂੰ ਵਾਪਸ ਆਉਂਦਾ, ਉਹ ਕਿਸੇ ਦੇ ਦਬਾਅ ਥੱਲੇ ਵਾਪਸ ਆਉਂਦਾ।
ਜਿਹੜਾ ਮੁੰਡਾ ਤੁਸੀਂ ਚੋਰ ਕਹਿ ਰਹੇ ਹੋ ਵੀ ਉਹਦਾ ਬਾਪ
ਉਹ ਸਵੇਰੇ ਅੱਜ ਗਿਆ ਜੀ, ਇਹ ਨਹੀਂ ਪਤਾ ਸ਼ਾਮ ਨੂੰ ਉਹ ਸਾਡੇ ਪਿੰਡ ਫੇਰ ਫਿਰਦਾ ਹੋਵੇ।
ਅੱਛਾ, ਉਹ ਆਮ ਆਦਮੀ ਪਾਰਟੀ 'ਚ ਹੈ?
ਹਾਂ, ਉਹਦਾ ਡੈਡੀ ਆਮ ਆਦਮੀ ਪਾਰਟੀ ਦਾ ਵਰਕਰ ਹੈ ਜੀ ਉਹ।
ਜਿਹੜਾ ਮੁੰਡਾ ਚੋਰ ਹੈ?
ਹਾਂ ਜੀ, ਜਿਹੜੇ ਮੁੰਡੇ ਦੀ ਵੀਡੀਓ ਇੱਥੇ ਗੱਲਾਂ ਤੋੜਦੇ ਦੀ।